ਲਓ ਬਈ, ਆਹ ਦੇਖ ਲਓ ਟਰਾਲੀ ਕਿਉਂ ਭਰੀ ਜਾਂਦੀ ਹੈਗੀ, ਕਿਉਂ
ਟਰਾਲੀ ਇੱਕ ਦੀ ਕਹਿੰਦੇ ਹਜੇ।
ਟਰਾਲੀ ਗਈ ਖੁੱਬ ਇੱਥੇ ਮਿੱਤਰੋ। ਇਹ ਦੇਖੀ ਜਾਂਦੀ ਆ ਖਿੱਚਦਾ ਕਿ ਨਹੀਂ। ਲੈ ਗਿਆ, ਲੈ ਗਿਆ, ਲੈ ਗਿਆ।
ਚੱਲ ਬਈ, ਬੱਸ ਚਲਾਈ ਵੀ ਐ, ਜੱਟ ਐ। ਚੱਲ ਚੱਲ, ਇੱਕ ਚੁੱਟੀ।
ਚੱਲ ਵੀ ਮੁੰਡਿਆ, ਲਾ ਦੇ ਜ਼ੋਰ, ਚੱਲ ਚੱਲ ਚੱਲ। ਇਹ ਇਹਦੇ ਨਾਲ ਉੱਠੇਗਾ? ਚੱਲ ਚੱਲ ਚੱਲ। ਨਹੀਂ ਪਲਟਦੀ, ਨਹੀਂ ਪਲਟਦੀ, ਨਹੀਂ ਟੁੱਟਦਾ।
ਮੈਂ ਕਹਿੰਦਾ ਰੱਸਾ ਨਾ ਤੋੜਦੇ ਇਹ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਅੱਜ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਪਾਉਣੇ ਆ ਚਾਰ ਪਾਉਣੇ ਆ ਲਵੀ ਦੇ, ਤੇ ਤਾਰਾਂ ਟੁੱਟ ਗਈਆਂ ਸੀਗੀਆਂ ਇੱਥੇ ਮਸ਼ੀਨ ਨਾਲ ਲੱਗ ਗਈ ਤਾਰਾਂ। ਹੁਣ ਇਹ ਲਾਉਣ ਆਇਆ ਉਹ ਬਾਈ ਉਹਦੇ। ਮੈਂ ਤਾਂ ਹੁਣ ਤਾਰਾਂ ਲਾਉਣੇ ਆ, ਫਿਰ ਇੱਕ ਮਸ਼ੀਨ ਦਾ ਕ੍ਰਾਸ ਟੁੱਟ ਗਿਆ, ਉਹ ਲੋਟ ਕਰਾਉਣ ਗਏ ਵਾ। ਪਹਿਲਾਂ ਹੁਣ ਆਹ ਤਾਰਾਂ ਲਾ ਲਗੇ, ਖੰਭਾ ਸਿੱਧਾ ਕਰਦੇ ਆ ਮੁੰਡੇ। ਆਹ ਦੇਖੋ ਖੰਭਾ ਧੱਕਦੇ ਗਿਆ ਦੇ,
ਇਹਨਾਂ ਚੱਕੀਆਂ ਗਈਆਂ ਤਾਰਾਂ
ਆਹ ਟੋਆ ਕੱਢਿਆ ਨਾਲ।
ਕੋਠੇ ਤੇ ਚਾੜਦੀਆਂ।
ਦਿਖਾਉਣੇ ਆ ਤੁਹਾਨੂੰ ਚਾਰ ਪਾਉਂਦੇ ਕਿਵੇਂ, ਚਾਰ ਪਾਵਾਂਗੇ, ਸਾਰਾ ਕੁਝ ਦਿਖਾਉਣੇ ਆ ਕੀ ਕੀ ਕਰਦੇ ਆ ਮੁੰਡੇ। ਖੰਭਾ ਧੱਕਦੇ ਆ ਗਏ, ਇਹ ਖੰਭਾ ਡੇਢਾ ਹੈਗਾ, ਬੰਪਰ ਲਾ ਕੇ ਮੂਹਰੋਂ। ਪਹਿਲਾਂ ਉਹ ਟੋਆ ਕੱਢਿਆ ਨਾਲ ਉਹਦੇ, ਹੁਣ ਆ ਬੰਪਰ ਲਾ ਕੇ ਉਹਨੂੰ ਇੱਧਰ ਨੂੰ ਧੱਕਦੇ ਆ। ਦੇਖੋ ਧੱਕਿਆ ਜਾਂਦਾ ਕਿ ਨਹੀਂ। ਚਾਰ ਤਾਂ ਕਹਿੰਦੇ ਫੇਰ ਹੀ ਪਾਲਾਂਗੇ, ਚਾਰ ਤਾਂ ਕੀ ਆ, ਚਾਰ ਤਾਂ ਪਈ ਹੀ ਜਾਣਾ। ਆ ਦੇ
ਆਏਂ ਕਰਕੇ ਲੈ ਆਏ
ਮੈਂ ਲੱਗਦਾ ਖੰਭਾ ਭੰਨਣਗੇ ਇਹ।
ਟਰੈਕਟਰ ਬਾਈ ਕਰ, ਆਏ ਨੂੰ ਆਏ ਨੂੰ ਬਾਈ।
ਲਓ ਵੀ ਦੇਖਦੇ ਆ ਖੰਭਾ ਧੱਕਦੇ ਆ ਕਿ ਨਹੀਂ। ਉਹ ਧੱਕਤਾ, ਉਹ ਦੇ ਤੁਰੀ ਜਾਂਦਾ ਖੰਭਾ, ਦੇਖੋ ਉਹ ਸਿੱਧਾ ਕਰਦੇ ਇਹਨੂੰ। ਉਹਦੇ ਹੋ ਗਿਆ ਸਿੱਧਾ। ਐਂ ਦਾ ਫੋਰਮੈਨ ਤਕੜਾ ਇਹ।
ਚੱਕ ਲੈ ਕੇ ਫੱਟੇ ਯਾਰ, ਗੱਲ
ਹਮ ਆਓ ਆ ਦੇਖ ਲਓ ਬੰਦਾ ਆਇਆ ਸਰਕਸ ਵਾਲਾ, ਹੁਣ ਤਾਂ ਤੋਂ ਛਾਲ ਮਾਰ ਕੇ ਦਿਖਾਊਗਾ।
ਤਾਂ ਤਾਂ ਸਾਲ ਮਾਰੇਗਾ।
ਛਾਲ ਮਾਰ ਮਾਰ ਕਰਾਂ ਦਿਖਾ ਕਰਤੱਬ ਕੋਈ। ਜਵਾਕ ਹੈਗੇ ਆ ਐਸੇ, ਠੀਕ ਆ। ਆਹ ਦੇ ਬਈ ਦੇਖ ਲਓ, ਕੰਮ ਕਰਨ ਨੂੰ ਕਿਹਾ, ਲੜ ਲੜ ਕੇ ਖੰਭੇ ਤੇ ਚੜ ਗਿਆ, ਕਹਿੰਦਾ ਤਾਰ ਲਓ ਇੱਥੋਂ ਆ ਕੇ। ਘਰੋਂ ਲੜ ਕੇ ਆਇਆ ਹੋਊਗਾ, ਆ ਕੇ ਇੱਥੇ ਖੰਭੇ ਤੇ ਚੜ ਗਿਆ। ਕੰਮ ਕਰਾਉਂਦੇ ਅਸੀਂ ਕਿਹਾ ਵੀ ਚੱਲ ਟਰੈਕਟਰ ਚਲਾ, ਕੋਈ ਹੋਰ ਨਹੀਂ ਕੰਮ ਕਰਨਾ।
ਨਾ ਨਾ, ਜਿਹੜਾ
ਖੰਭੇ ਤੇ ਚੜ ਗਿਆ ਤਾਂ ਆਖੇ ਨਾ ਨਾ ਕੰਮ ਨਹੀਂ ਮੈਂ ਕਰਾ ਸਕਦਾ।
ਅਸੀਂ ਕਿ ਪਾਉਂਦੇ ਸੀ ਬਈ ਚਾਰ ਸ਼ੇਰ ਨੇ ਕ੍ਰਾਸ ਭੰਨਤਾ।
ਮੱਕੀ ਹਾਂ।
ਬਾਹਲਾ ਨਾ ਕੱਸ ਦਿਓ, ਹੋਰ ਤਾਰਾਂ ਬੰਨ ਦਿਓ। ਤਾਰਾਂ ਵਾਲੀਆਂ ਟਾਈਟ ਹੋ ਗਈਆਂ ਬਹੁਤ ਆ। ਕਰਤਾ ਇਹ ਖੰਭਾ ਸਿੱਧਾ। ਚਾਰ ਦਾ ਕਹਿੰਦੇ ਬਾਅਦ ਚ ਪਾਈ ਚੱਲਾਂਗੇ, ਚਾਰ ਦਾ ਕੀ ਆ, ਵਿਹਲੇ ਹੀ ਆ। ਇਹੋ ਜਿਹੇ ਪੰਗੇ ਹੀ ਲਈ ਜਾਂਦੇ ਆ ਮੁੰਡੇ। ਲਓ ਬਈ ਕਰਤਾ ਕੰਮ ਸ਼ੁਰੂ। ਆਹ ਲਾਤੇ ਰੁੱਕ ਜੇ ਜਿਹੜੇ ਪਹਿਲਾਂ ਲਾਉਂਦੇ ਹੁੰਦੇ ਆ, ਤੇ ਹੁਣ ਚਲਾਉਂਦੇ ਆ ਐ ਸਿੱਧੀ ਸਾਈਡਾਂ 'ਚ। ਦੇਖਦੇ ਆ ਕੀ ਕਰਦੇ ਆ ਮੁੰਡੇ, ਇਹ ਚਲਾਉਂਦੇ ਆ, ਦੇਖੋ ਜਾਂਦੀ।
ਆਹ ਚੱਲ ਬਈ ਮੁੰਡਿਆ ਖਿੱਚ ਦੇ। ਉਹ ਮਸ਼ੀਨ ਜੀ ਕਰਦੀ ਬਹੁਤ ਬੁਰੀ ਆ ਇਹ, ਧੱਕਾ ਬਹੁਤ ਆ ਟਰੈਕਟਰ ਨੂੰ। ਚਲੋ ਖਿੱਚਦਾ ਕੰਮ। ਆਹ ਦੇ ਕਿਉਂ ਐਂ ਖਰਾਬ ਕਰਦੇ ਆ। ਉਹ ਮੂਹਰੇ ਟੱਕਰ ਕੇ ਲੈ ਗਿਆ, ਝਾਕੀ ਜਾਂਦਾ ਇੱਥੇ। ਆਹੋ ਕਰ ਲਾ ਬੈਕ ਹੁਣ। ਇੱਕ ਤਾਂ ਆਇਆ ਡਰਾਈਵਰ ਇੱਕੋ ਜਿਹੇ ਹੁਣ, ਜਦੋਂ ਬੰਦੇ ਅੱਡ ਅੱਡ ਦੇ ਹੋ ਜਾਂਦੇ ਆ ਨਾ, ਇੱਕ ਜਿਹੜਾ ਨਵਾਂ ਜਿਹਾ ਹੋਵੇ ਇੱਕ ਪੁਰਾਣਾ ਜਿਹਾ, ਉਦੋਂ ਚੱਕਰ ਬਣ ਜਾਂਦਾ, ਉਦੋਂ ਫਿਰ ਚੱਕਰ ਘੱਟ ਹੀ ਰਲਦੇ ਆ ਇਹਨਾਂ ਦੇ। ਹੁਣ ਤਾਂ ਠੀਕ ਆ ਗਏ ਦੋਨੇ ਬੰਦੇ, ਟ੍ਰੇਨ ਆ ਗਏ ਪੂਰੇ। ਆਹ ਜਾਂਦਾ ਨਾ ਬਰਾਬਰ, ਸਹੀ ਆ। ਦੇਖੋ ਕਿਉਂ ਸਹੀ ਆ ਨਾ ਕੰਮ ਲੱਗਦਾ ਟਰਾਲੀ ਤੇ। ਹੁਣ ਚੱਲਿਆ ਕੰਮ ਮਾੜਾ ਜਿਹਾ। ਲੋ ਡਹੀ ਦਾ ਕੀ ਹਾਲ ਕਰਿਆ ਨਾ, ਤਾਂ ਦੇਖਦੇ ਆ ਮਗਰ ਕੀ ਹੋਈ ਜਾਂਦਾ, ਦੇਖ ਲਓ। ਲੋ ਬਾਈ ਜੀ ਦੇ ਕੰਮ ਟਰੈਕਟਰ ਤੋਲਤਾ ਤੇ ਮੈਂਬਰ ਸਾਹਿਬ ਦੇ ਪੁੱਠੇ ਕੰਮ ਹੀ ਹੁੰਦੇ ਆ ਸਾਰੇ। ਕਹਿੰਦਾ ਮੈਂ ਡਹੀ ਸਿੱਧੀ ਕਰਦਾ, ਉਧਰੋਂ ਲਿਆਇਆ ਕਰੇ ਟੱਕਰ ਕੇ, ਇੱਧਰ ਮਾਰਿਆ ਕਰੇ ਇਹਦੇ ਪਾਹੀ ਜਾ ਖੇਡਾ ਹੀ, ਮੈਂ ਸਿੱਧੀ ਕਰ ਦਿੰਦਾ। ਹੁਣ ਆ ਟਰੈਕਟਰ ਤੋਲਤਾ ਹੁਣ, ਜਿੰਨੇ ਪੁੱਠੇ ਕੰਮ ਆ ਇਹਦੇ ਕੋਲ ਹੀ ਆ। ਹੈਂ ਮੈਂਬਰ ਸਾਹਿਬ ਵੀ ਸਿੱਧਾ ਕੰਮ ਨਹੀਂ ਕਰਦੇ ਕੋਈ, ਸਾਰੇ ਪੁੱਠੇ ਕੰਮ ਆ।
ਸਾਰੇ ਫੱਟੇ ਕੰਮ ਹੈਗੇ।
ਕਿਉਂ ਕਾਉਂਦਾ ਚੱਕਰੀ ਵਾਂਗੂ ਖਿੱਚਦਾ ਇਹਨੂੰ ਗਾਹਾਂ। ਹੁਣ ਇੱਟਾਂ ਧਰੀਆਂ ਸੀ, ਇੱਟਾਂ ਨਾਲ ਵੀ ਨਹੀਂ ਲੋਟ ਆਇਆ ਕੰਮ ਆ। ਦੇ ਟੋਚਣ ਪਾ ਕੇ ਖਿੱਚਦੇ ਆ ਹੁਣ ਗਾਹਾਂ ਨੂੰ। ਲਓ ਵੀ ਖਿੱਚ ਲਓ ਮੁੰਡਿਓ ਕਰਾਂ, ਦੇਖੀ ਜਾਂਦੀ ਆ। ਚਲ ਇੰਨਾ ਕੁ ਕੰਮ ਸੀ। ਦੇਖੋ ਡਾਹੀ ਚੰਗੀ ਹੋਈ ਸੀ ਆ। ਮੈਂਬਰ ਸਾਹਿਬ ਸਿੱਧੀ ਕਰਦੇ ਸੀ, ਸਿੱਧੀ ਹੋਈ ਨਹੀਂ ਪਰ ਨਾ। ਅੱਜ ਹੈਗਾ ਸੰਡੇ, ਆਹ ਦੇਖੋ ਅੱਜ ਤੜਕੇ ਹੀ ਖੇਤ ਆ ਗਏ ਤੇ ਹਾਲ ਦੇਖੋ ਇਹਨਾਂ ਦਾ। ਖੜੋ ਇੱਥੇ, ਖੜੀ ਖੜੀ ਖੜੀ। ਆਹ ਦੇਖੋ ਹਾਲ, ਦੂਜਾ ਹੀ ਖੜੋ, ਦੇਖੋ ਹਾਲ ਇਹਨਾਂ ਦੇ। ਅੱਜ ਸੰਡੇ ਆ ਗਏ, ਦੇਖੋ ਸੰਡੇ ਮਨਾਉਂਦੇ ਇਹ। ਇਹ ਸਾਡੇ ਜਵਾਕ ਜੇ। ਕਿਉਂ ਸੰਡੇ ਦੇ ਨਜ਼ਾਰੇ ਲੈਂਦੇ ਹੋ? ਚਲੋ ਖੇਡ ਲਓ। ਐਂ ਖੇਡਦੇ ਆ,
ਢਾਲਾ ਢਾਲਾ ਨੂੰ ਭੱਜ ਕੇ ਜਾ ਕੇ ਕੈਂਚੀ ਲਾ ਲੈ ਕੈਂਚੀ।
ਐਂ ਇੱਕ ਦੂਜੇ ਮਗਰ ਪਏ ਫਿਰਦੇ ਆ, ਜਿੱਥੇ ਗਾਰਾ ਆ ਗਿਆ ਗਾਰੇ 'ਚ ਵੜ ਜਾਂਦੇ ਆ। ਉਹ ਦੇ ਕਿੱਧਰ ਨੂੰ ਜਾਂਦਾ ਦੇਖੋ। ਉਹ ਇਹ ਉਹ ਆਹ ਦੇਖੋ ਹੱਲ ਕੀ ਆ ਇਹਨਾਂ ਦਾ, ਚਾਂਬਲੇ ਫਿਰਦੇ ਆ ਇਹ ਤਾਂ। ਦੇਖੋ ਕੀ ਕਰਦੇ ਆ। ਆਹ ਦੇ ਆਹੋ ਲੈਟ ਲੋ ਇੱਥੇ ਓਏ। ਇਹਦਾ ਮੂੰਹ ਦੇਖੋ ਲਬੇੜਿਆ ਵਾ ਇਹ। ਆਹ ਚੱਕ ਆਪਦੇ ਉੱਤੇ ਹੀ ਪਾਉਂਦਾ।
ਪਤਾ ਲੱਗ ਗਿਆ ਵੀਡੀਓ ਬਣਾਉਣਾ ਹੁਣ ਮੈਂ। ਦੇਖ ਮੂੰਹ ਲਵੇੜਿਆ, ਕੀ ਹੋ ਗਿਆ ਓਏ? ਅੱਖਾਂ 'ਚ ਮਿੱਟੀ ਪੈ ਗਈ। ਆ ਸੂਕੀ ਦੇ ਕੰਮ ਸਾਰੇ ਪੁੱਠੇ ਹੀ ਪੁੱਠੇ ਆ। ਆ ਦੇਖ ਲਓ, ਇਹਨਾਂ ਨੂੰ ਪੂਲ ਭਰ ਕੇ ਦਿੱਤਾ ਹੈਗਾ, ਕਹਿੰਦਾ ਨਾਲੋ ਨਾਲੋ ਹੁਣ ਪੂਲ ਦੇ ਵਿੱਚ। ਓ ਦੇਖ ਲਓ ਬਾਈ, ਸੀਜ਼ਨ ਦਾ ਟਾਈਮ ਆ, ਟਰਾਲੀ ਨਹੀਂ ਮਿਲਦੀ। ਆ ਇੰਨੀ ਇੰਨੀ ਵੱਡੀ ਟਰਾਲੀ ਮਿਲੀ ਆ, ਹੋਰ ਤਾਂ ਕੋਈ ਮਿਲੀ ਨਹੀਂ ਸੀ। ਆ ਜਾ ਵੀ ਪਾਈਏ ਟਰਾਲੀ ਭਰਾਉਣੇ ਆ ਚਾਰ ਦੀ ਫਿਰ ਇਹ। ਕਿਉਂ ਟਰਾਲੀਆਂ ਮਿਲਦੀਆਂ ਨਹੀਂ, ਆਹੀ ਟਰਾਲੀ ਲੱਭੀ ਆ ਇੱਕ। ਡਰਾਈਵਰ ਜੀ ਪਾਏਗਾ। ਚੱਲ ਕਰਾ, ਆ ਚੱਕ ਦੇ ਓਏ, ਡੋਹੀ ਚੱਕ ਦੇ। ਨਹੀਂ ਐ ਡੇਗਦੀ ਨਹੀਂ, ਸਹੀ ਆ। ਫੇਰ ਫੇਰ ਟੰਗ ਲਾਂਗੇ, ਪਾਲਾਂਗੇ। ਲਓ ਬਈ, ਆ ਪਾਲੀ ਟਰਾਲੀ ਭਰਾਉਣੇ ਆ ਹੁਣ ਇਹ ਚਾਰ ਦੀ। ਆ ਲੈ ਕੇ ਜਾਂਦਾ ਮੁੰਡਾ, ਉਹ ਇੱਕ ਟਰਾਲੀ ਭਰ ਗਈ ਹੁਣ, ਉਹ ਆਉਂਦੀ ਆ। ਹੁਣ ਆਹ ਲੈ ਕੇ ਜਾਂਦੇ ਆਗੇ, ਇਹਨੂੰ ਭਰਾਉਣੇ ਆਗੇ। ਉਹ ਮਸ਼ੀਨ ਖੜੀ ਆ। ਲਓ ਵੀ ਮਸ਼ੀਨ ਵਾਲਾ ਬਾਈ ਵੀ ਤਿਆਰ ਹੈਗਾ, ਆ ਗਈ ਟਰਾਲੀ ਭਰਾਉਣੇ ਆ। ਟਰਾਲੀ ਦੇਖ ਲਓ, ਬਾਹਲੀ ਵੱਡੀ ਤਾਂ ਨਹੀਂ। ਭਰਦੇ ਆ ਹੁਣ ਇਹ, ਦੇਖੋ ਕੀ ਬਣਦਾ। ਚਲੋ ਭਾਈ ਕਰਾਂ ਨਾ, ਸੈੱਟ ਨਹੀਂ ਆਈ ਹਜੇ, ਦੁਬਾਰਾ ਬੈ ਕਰਕੇ ਲਾਉਂਦਾ। ਲਓ ਬਈ, ਆਹ ਦੇਖ ਲਓ ਟਰਾਲੀ ਭਰਦੀ, ਆਹ ਦੇਖ ਲਓ ਭਰਦੀ ਟਰਾਲੀ। ਆਹ ਦੇਖ, ਆਹੋ ਮੰਨਦੇ ਹੋ, ਕੀ ਕਰੀਏ ਹੁਣ, ਟਰਾਲੀ ਮਿਲਦੀ ਨੀ, ਡੰਗ ਦਾ ਸਾਰ ਨਹੀਂ ਆ। ਲਓ ਬਈ, ਆਹ ਦੇਖ ਲਓ ਟਰਾਲੀ ਕਿਉਂ ਭਰੀ ਜਾਂਦੀ ਹੈਗੀ, ਕਿਉਂ
ਟਰਾਲੀ ਇੱਕ ਸੀ ਕਹਿੰਦੇ ਹਜੇ, ਹੁਣ ਆਹ ਲਾਈ ਆ ਦੇਖੀ ਚਾਰ ਟੋਏ 'ਚ ਵੀ ਲਾ ਕੇ ਆਵਾਂਗੇ।
ਹਾਂ ਦੇਖੋ ਵਿਚਾਰ ਮੁੰਡਿਆਂ ਦੇ, ਐਂ ਕਰਦਾ ਹੁਣ ਡੰਗ ਦਾ ਫਿਰ ਸਾਰ ਨਹੀਂ ਪੈਂਦਾ। ਆਹ ਟਰਾਲੀ ਡਿੱਗ ਪਈ, ਡਰਾਈਵਰ ਨੂੰ ਪਤਾ ਹੀ ਨਹੀਂ ਲੱਗਦਾ, ਐਂ ਟੱਕਰੀ ਜਾਂਦਾ ਉਹਨੂੰ, ਐ ਟਰਾਲੀ ਮਗਰ ਹੀ ਆ। ਓਏ ਆ ਡਿੱਗ ਪਈ ਓਏ। ਆ ਲਿਆਉਂਦਾ ਪਾਓ ਕਰਾਂ ਟਰਾਲੀ ਮੁੰਡਿਓ। ਟਰਾਲੀ ਇੱਧਰ ਟੋਏ ਚ ਲਾਉਣੇ ਆਗੇ। ਟਰਾਲੀ ਬਾਹਲੀ ਭਰੀ ਵੀ ਆ ਗਈ, ਟਰੈਕਟਰ ਵੀ ਮਸਾਂ ਖਿੱਚਦਾ। ਟਰਾਲੀ ਵੱਡੀ ਵਾਲੀ ਆ ਇੱਕ ਤਾਂ। ਲਿਆਉਂਦਾ ਬੈਗ ਮੁੰਡਾ ਟਰਾਲੀ। ਆਇਆ ਕਰਾਂ, ਆਜਾ ਆਇਆ ਕਰਾਂ ਮੁੰਡਾ, ਆਉਣ ਦੇ ਬੈਗ। ਟਰਾਲੀ ਵੱਡੀ ਵਾਲੀ ਆ, ਇੱਕ ਤਾਂ ਲੋਟ ਨਹੀਂ ਆਉਂਦੀ। ਕਿਵੇਂ ਲਾਵੇ ਬੈਗ, ਉਹਨੂੰ ਪਤਾ ਹੀ ਨਹੀਂ ਲੱਗਦਾ। ਆਜਾ ਵੀ ਆਜਾ, ਆਉਣ ਦੇ ਕਰਾਂ, ਆਉਣ ਦੇ ਆਉਣ ਦੇ ਸਿੱਧੀ। ਚੱਲ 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 ਚੱਲ।
ਇਹ ਆਹ ਦੇ ਕਹਿੰਦੇ ਐਡੀ ਟਰਾਲੀ ਬੈਗ ਲਾਤੀ ਕਿਤੇ, ਐਡੀਆਂ ਟਰਾਲੀਆਂ ਬੈਗ ਲਾਉਣੀਆਂ ਖਾਲਾ ਜੀ ਦਾ ਬਾੜਾ ਥੋੜੀ ਆ। ਐਂ ਕਰਦੇ ਆ ਮੁੰਡੇ ਸਿਰਾ। ਉਹ ਖੋਲ ਦੇ ਡਾਲਾ, ਡਾਲਾ ਖੋਲ ਦੇ, ਆ ਡਾਲਾ ਖੋਲ ਦੇ, ਖੜ ਜਾ, ਡਾਲਾ ਖੋਲ ਲਗੇ।
ਓਏ ਆ ਨਹੀਂ ਖੋਲਦਾ, ਪਲਾਸ ਲੈਣਾ ਪਊ।
ਚੱਲ ਚੱਲ ਕਰਾਂ ਕੱਢਦੇ ਆਈ।
ਨਹੀਂ, ਪਲਾਸ ਲੈਣਾ ਪਊ। ਓਏ ਚੱਕ, ਪਲਾਸ ਲਿਆਉਣਾ ਪਏਗਾ।
ਉਹਦੇ ਦੇਖ ਕੁਛ ਹੈਗਾ ਗਾ।
ਨਹੀਂ ਪਲਾਸ।
ਆ ਕਹਿੰਦੇ ਲਿਆਂਦਾ ਸੰਦ ਜਿਹਾ, ਹੁਣ ਖੋਲਦਾ ਇਹਨੂੰ। ਨਾਟਕ ਦਾ ਡਾਲਾ ਨਹੀਂ ਖੋਲਦਾ, ਕੁੰਡਾ ਅੜ ਗਿਆ ਮੁੰਡੇ ਦਾ ਕਹਿੰਦੇ।
ਸਿੱਧਾ ਆ ਹੁਣ ਖਿੱਚ ਲਾ।
ਚੱਲ ਕਰਾਂ ਚੱਕ ਦੇ ਉਹ ਕਰਾਂ ਡਾਲਾ। ਚਲੋ ਵੀ ਚਲੋ, ਆਕਾਸ਼ ਬਹੁਤ ਆ ਉਧਰ, ਟਰਾਲੀ ਟਰਾਲੀ ਇੱਕ ਹੀ ਆ ਹਜੇ। ਛੇਤੀ ਛੇਤੀ ਲਾਓ ਇਹਨੂੰ। ਡਾਲਾ ਫਸ ਗਿਆ ਯਾਰ, ਦੋ ਜਾਣੇ ਲੱਗੇ ਪਏ ਆ, ਦੇਖ ਲਓ। ਖੁੱਲ ਗਿਆ ਡਾਲਾ। ਚੱਲ ਬਾਜੀ ਲੈਫਟ ਚੱਕ ਦੇ। ਲਓ ਵੀ ਟਰਾਲੀ ਤਾਂ ਆਹ ਚਾੜਦਾ ਮੁੰਡਾ, ਮੁੰਡਾ ਹੱਫਲ ਗਿਆ, ਹੱਫਲ ਗਿਆ, ਹੱਫਲ ਗਿਆ। ਹੁਣ ਨਹੀਂ ਚੜਦੀ ਇਹ ਤਾਂ ਨਾ। ਆਹ ਪੱਟਦਾ ਸਾਰਾ, ਚਾਰ ਪੱਟਦਾ, ਐ ਬੁਰੀ ਕਰਦੇ ਆ। ਓਏ ਨਹੀਂ ਨਹੀਂ ਨੋ, ਨਾ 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 ਨਹੀਂ ਯਾਰ, ਨਾ ਨਾ ਕਾਕਾ, ਇੰਨੀ ਬੁਰੀ। ਓਏ ਹਾਂ, ਖਤਮ ਆ ਕੰਮ, ਉਲਝ ਗਿਆ ਬੰਦਾ, ਉਲਝ ਗਿਆ। ਚੱਲ ਬਈ ਆਹ ਪਾੜਤਾ ਮੁੰਡੇ ਨੇ ਕਾਗਜ਼ ਇੱਥੇ, ਆਹ ਦੇ ਆਹ ਪਾੜਤਾ। ਚੱਲ ਵੀ ਕਰਾਂ, ਰੇਸਾਂ ਹੀ ਦੇਈ ਜਾਂਦਾ ਹੋਏ ਤਾਂ ਨਾ ਆ ਐ ਨਹੀਂ ਜਾਂਦਾ। ਟਰਾਲੀ ਦਾ ਰਾਹ ਸਾਰਾ ਵਜਣ ਮਗਰ ਆ, ਮੂਹਰੇ ਵਜਣ ਹੀ ਹਣੀ। ਹੁਣ ਉਧਰ ਲੱਗ ਗਈ। ਬਸ ਬਸ ਨਾ ਹੁਣ ਨਹੀਂ। ਉਹ ਚੱਕ ਦੇ ਆ ਦੇ, ਉਧਰੋਂ ਮਗਰ ਨੇੜੇ ਲੈ ਗਿਆ ਸੀ। ਨਾ ਨਾ ਡਰਾਈਵਰ ਸਾਹਿਬ, ਨੋ, ਨਾ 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 ਨਾ, ਨਹੀਂ ਜਾਂਦੀ। ਸਿਸਟਮ ਪਤਾ ਕੀ ਆ, ਉੱਚਾ ਹੈਗਾ ਉਧਰੋਂ, ਇੱਧਰ ਹੈਗਾ ਨੀਵਾਂ, ਇੱਕ ਹੈਗਾ ਇੱਥੋਂ ਪੋਲਾ। ਟਰਾਲੀ ਹੈਗੀ ਆ, ਵਜਣ ਮਗਰ ਹੀ ਆ ਸਾਰਾ। ਤੇ ਇੱਕ ਤਾਂ ਦੇਖ ਲਓ ਟਰਾਲੀ ਜਾਵੜੀ ਹੁਣ ਫੇਰ ਜ਼ੋਰ ਦੇਖਣ ਲੱਗ ਜਾਂਦੇ ਆ। ਨਹੀਂ ਹੁਣ ਨਹੀਂ ਜਾਵੜੀ ਸੀ ਟਰਾਲੀ ਨੇੜੇ। ਨਹੀਂ ਕਹਿੰਦਾ ਮੰਨਦੇ ਕਿੱਥੇ ਆ, ਕਹਿੰਦਾ ਆਖੇ ਫੇਰ ਲਿਆਉਂਗਾ। ਇੱਧਰ ਕਾਗਜ਼ ਪਾੜੂ। ਨਾ ਨਹੀਂ ਨਹੀਂ ਲਾ ਦੀ ਬਈ, ਲਾ ਦੀ ਟਰਾਲੀ, ਲਵੇ ਤਾਂ ਲੈ ਗਿਆ। ਬਸ ਕਰਾਂ, ਹੁਣ ਨਹੀਂ ਜਾਂਦੀ ਏਦੂ ਗਾਹਾਂ। ਚਲੋ ਵੀ ਮੁੰਡੋ, ਖਿੱਚ ਦੋ ਕਰਾਂ, ਲਾ ਦੇ ਟਰਾਲੀ।
ਬਸ ਦੋ ਆਉਣੀਆਂ ਇੱਥੇ, ਹੋਰ ਹੋਰ ਨਹੀਂ ਆਉਂਦੀਆਂ ਜਮੀ ਮਗਰ।
ਨਾ ਕੋਈ ਨਹੀਂ, ਆਪਾਂ ਇਹੀ ਕੁਛ ਦੇਖਣਾ ਹੁਣ।
ਆਪਾਂ ਨੂੰ ਲੈਣਗੇ ਪੰਗਾ ਹੁਣ ਇੱਥੇ ਆ ਦੇ।
ਹਜੇ ਲਵੀ ਡਰਾਈਵਰ ਨੂੰ ਆ ਲੈਣ ਦੇ।
ਉਹਦੇ ਮਗਰੋਂ ਪਾ ਲਓ।
ਆਹ ਦੇਖ ਲਓ, ਵਜਨ ਸਾਰਾ ਮਗਰ ਸੀ, ਟਰੈਕਟਰ ਕਿੱਥੋਂ ਤੁਰੇ, ਇੱਕ ਥਾਂ ਬੋਲਾ ਸੀਗਾ। ਚਲੋ ਮੁੰਡਿਓ, ਖਿੱਚ ਦੋ ਪੱਲੀ ਹੁਣ।
ਹਿੱਲ ਹਿੱਲ ਵਜਨ ਤਾਂ ਹੁਣੀ ਆਇਆ ਮਗਰ ਤਾਂ।
ਐਲ ਐਲ ਕਰਨ ਨੂੰ ਸੀ।
ਉਹ ਯਾਰ, ਵਜਨ ਦਾ ਸਾਰਾ ਮਗਰ ਸੀ।
ਉਹਨੂੰ ਉਹਨੂੰ ਮੈਂ ਹੀ ਕਹੀ ਗਿਆ, ਮੈਂ ਕਿਹਾ ਇਹਨੂੰ ਥੱਲੇ ਨੂੰ ਦੱਬ ਕੇ ਰੱਖ, ਉਹਨੇ ਦੱਬੇ ਹੀ ਨਹੀਂ, ਉਹ ਸਾਰਾ ਮਗਰ ਉਹ ਨਹੀਂ।
ਇੱਕ ਤਾਂ ਵਜਨ ਮਗਰ ਸੀ ਸਾਰਾ, ਇੱਕ ਉੱਥੇ ਆ ਗਿਆ ਥਾਂ ਬੋਲਾ, ਇੱਧਰ ਚੜਾਈ ਹੋ ਗਈ ਤਾਂ ਨੂੰ।
ਪਾਪਾ ਝਾਲਦਾ ਹੀ ਕੌੜਾ ਕੌੜਾ।
ਟਰਾਲੀ ਚੜੇ ਕਿਵੇਂ?
ਨਾਸਾਂ ਵਾਲਿਆਂ ਦੇ ਕੀ ਕਹਿੰਦੇ ਹੁੰਦੇ ਆ ਉਹ ਗਾਣਾ।
ਚੱਲ ਮੁੰਡਿਆ, ਲਾ ਦੇ ਟਰਾਲੀ।
ਇੱਕ ਦੋ ਹੀ ਲੈਣੀ ਆ ਇੱਥੇ, ਫੇਰ ਨਹੀਂ ਆਉਂਦੀ ਮਗਰ ਨਾ।
ਕਿਉਂ ਫੇਰ? ਫੇਰ ਤਾਂ ਨਹੀਂ ਚੜਦੀਆਂ ਹਨਾ? ਨਾ ਦੇਖ
ਕਹੀ ਗਏ ਆ ਬਈ ਇੱਥੋਂ ਆ ਦੇ ਆ ਪੱਟ ਲਾਏ, ਥਾਂ ਤਾਂ ਵਿਹਲੇ ਹੀ ਆ ਵੀ ਐ ਸਿੱਧੀ ਆ ਜਾ ਕਰੂ।
ਨਾ ਆਖੇ ਆ ਤਾਂ ਪਟਣਾ ਨਹੀਂ ਆਈ, ਬੈਗ ਚੜਾਂਗੇ, ਲੱਗੂ ਪਤਾ ਹੁਣ।
ਹਾਂ
ਹੁਣ ਦੇਖੀ ਗਾਹ ਪੈਂਦਾ ਫਿਰ।
ਪਊਗਾ ਗਾ ਮੋਟੇ ਵਰਗਾ ਤੇ ਵਜਨ ਪਊਗਾ, ਦੇਖੀ ਚੱਲ।
ਚਾਰ ਪਹਿਲਾਂ ਇਹਦੇ ਨਾਲ ਲਤੜਦੇ ਸੀਗੇ, ਇਹਦੀਆਂ ਜੁੜ ਗਈਆਂ ਤਾਰਾਂ, ਸਟਾਰਟ ਹੀ ਨਹੀਂ ਹੁੰਦਾ ਹੁਣ।
ਖਤਮ ਹੋ ਗਿਆ ਇਹ ਤਾਂ, ਖਤਮ ਹੋ ਗਿਆ, ਖਤਮ ਹੋ ਗਿਆ ਵਿਚਾਰਾ
ਬਾਹਰਲੀ ਤਕਨੀਕ ਆ ਨਾ।
ਹਾਂ, ਵਿਚਾਰਾ ਖਤਮ ਹੋ ਗਿਆ ਤਾਂ ਤਾਰਾਂ ਤੂਰਾਂ ਜੁੜ ਗਈਆਂ, ਹੁਣ ਸਟਾਰਟ ਨਹੀਂ ਹੁੰਦਾ, ਇਹੀ ਪੰਗਾ ਇਹਨਾਂ ਦਾ।
ਇਹਦਾ,
ਹੁਣ ਫਿਰ ਇਹਨੂੰ ਲੈ ਕੇ ਆਂਦਾ, ਇਹਦੇ ਨਾਲ ਲਤੜਾਂਗੇ ਚਾਰ। ਆਹ ਤਾਂ ਕਿਸੇ ਕੰਮ ਦਾ ਰਿਹਾ ਨਹੀਂ ਹੁਣ,
ਖਤਮ ਹੋ ਗਿਆ
ਇਹਦੇ ਤਾਂ ਤਾਰਾਂ ਤੂਰਾਂ ਹੀ ਜੁੜ ਗਈਆਂ, ਸਟਾਰਟ ਹੀ ਨਹੀਂ ਹੁੰਦਾ ਹੁਣ ਇਹ।
ਇਹਦਾ ਇੱਥੇ ਹੁਣ ਖੜਾ, ਇਹਦਾ ਖੜਾ ਦੇਣਾ,
ਇੱਥੇ ਵੀ ਟੋਚਨ ਪਾ ਕੇ ਖਿੱਚਿਆ ਇੱਧਰ,
ਇਹਦਾ ਖੜਾ ਦੇਣਾ ਦੋ ਤਿੰਨ ਸਾਲਾਂ ਨੂੰ ਜਦੋਂ ਵੱਡਾ ਹੋ ਗਿਆ ਉਦੋਂ ਖੜਾ ਕੱਢਣਾ ਇੱਥੋਂ ਬਸ, ਇੱਥੇ ਹੀ ਖੜਾ ਖੜਾ ਰਹਿਣ ਦੇ।
ਕਿੱਥੇ ਖੜਾ ਦੇਣਾ? ਅੱਛਾ, ਐਂ ਵੱਡਾ ਹੋਈ ਜਾਊਗਾ।
ਕਿਹਦੀ ਆ ਇਹ?
ਹਾਂ
ਦੋ ਸਾਲਾਂ ਨੂੰ ਛਪੰਜਾ ਛਪੰਜਾ ਦੀ ਬਣ ਜੂ।
ਨਾਲੇ ਹੋਰ ਬਾਈ ਹੋਰ ਗੇਰ
ਨਾਲੇ ਹੋਰ ਓਏ ਹੋਰ
ਵੀ ਖੜਾ ਖੜਾ ਹੀ ਵੱਡਾ ਹੋ ਜਾਊਗਾ ਇਹ।
ਹੋਰ ਚੇਂਜਰ ਗੇਰ ਜਿਹਾ ਆ ਜੂ ਇਹਦੇ ਨੂੰ।
ਗੇਅਰ ਵੀ ਦੂਜਾ ਆਜੂ, ਉਹ ਸਲਟਰ ਕਿਹੜਾ ਹੁੰਦਾ, ਚੇਂਜਰ ਗੇਅਰ ਸੱਚ, ਉਹ ਆਜੂ ਨਾਲੇ।
ਠੀਕ ਆ,
ਚੱਲ ਵੱਡਾ ਹੋ ਲੈਂਦੇ ਹਨਾ।
ਹਾਂ ਖੜਾ ਰਹਿਣ ਦੋ ਇਹਦਾ।
ਐਂ ਕਰੋ ਫਿਰ ਪਿੰਗਾ ਕੱਢ ਲਓ, ਪਿੰਗਾ ਵੀ ਵਾਲਾ ਵੱਡਾ ਨਾ ਹੋ ਜੇ।
ਪਿੰਗਾ ਲੋਟ ਨਹੀਂ ਆਉਂਦਾ, ਪਿੰਗਾ
ਪਿੰਗੇ ਦੀ ਟਰਾਲੀ ਨਾ ਬਣ ਜੇ,
ਮੁੜ ਕੇ ਕਿਸੇ ਟਰੈਕਟਰ ਮਗਰ ਪੈਣਾ ਨਹੀਂ ਹਨਾ।
ਮੁੜ ਕੇ ਕਿਸੇ ਮਗਰ ਪਾਵੇ ਨਾ, ਇਕੱਲੇ ਇਹਦੇ ਮਗਰ ਹੀ ਪਿਆ ਕਰੇ
ਪਿੰਗੇ
ਉਹ ਮੁੜ ਕੇ ਭੈਣ ਦਾ ਯਾਰ ਉਹ ਕਰਨਾ ਪਊਗਾ, ਵੀਹ ਚ ਨਿਕਲਣਾ ਨਾ ਕਿਸੇ ਚ।
ਪਿੰਗਾ।
ਪਿੰਗੇ ਦੀ ਟਰਾਲੀ ਨਾ ਬਣ ਜੇ ਡਬਲ ਟਰੀ।
ਨਾਲੇ ਆਹ ਬੋਰੀਆਂ ਨਾਲ ਵੱਡੀਆਂ ਹੋ ਜਾਣ ਜਿਹੜੀ ਪਿੰਗੇ 'ਚ ਪਈਆਂ।
ਬੋਰੀਆਂ ਦਾ ਤਾਂ ਸਰਜੂ, ਚੱਲ ਕੋਈ ਨੀ, ਬੋਰੀਆਂ ਤਾਂ ਗਲ ਜਾਣੀਆਂ।
ਡੈਰੀ ਇਹ ਉਹਦੀ ਅੜ ਜਾਂਦੀ ਆ, ਡਬਲ ਟੈਰੀ ਖੜਦੀ ਆ ਜੀ, ਸਿੰਗਲ ਟੈਰੀ ਟਰਾਲੀ ਜਾ ਵੜਦੀ ਆ। ਟਰਾਲੀ ਭਰੀ ਵੀ ਆ, ਘੁੰਮ ਗਈ,
ਚੱਲ ਚੱਲ ਚੱਲ।
ਦੁਬਾਰਾ ਜਾਣ ਦੇ। ਲੈ ਬਈ, ਦੇਖੀ ਜਾਂਦੀ ਆ ਟਰਾਲੀ ਜਾਂਦੀ ਆ ਕਿ ਨਹੀਂ। ਨੇੜੇ ਤਾਂ ਜਾ ਵੜੀ, ਇਹਦਾ ਜ਼ੋਰ ਬੜਾ ਦੇਖਦੇ ਆ ਮੁੰਡੇ। ਚੱਲ ਵੀ ਚੋਬਰਾ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ। ਘੁੰਮ ਗਈ, ਘੁੰਮ ਗਈ, ਘੁੰਮ ਗਈ।
ਜਾੜੀ ਜਾੜੀ ਟਰਾਲੀ ਸਿਰੇ ਲਈ ਗਿਆ ਡਰਾਈਵਰ ਸਾਹਿਬ ਸਿਰੇ ਟਰਾਲੀ ਹੈ ਡਰਾਈਵਰ ਸਾਹਿਬ।
ਗਰਮੀ ਵਾਲੀ ਆ।
ਗਰਮੀ ਤਾਂ ਬਾਹਲੀ ਆ, ਨਜਾਇਜ਼ ਗਰਮੀ ਆ। ਗਰਮੀ ਕਰਕੇ ਟਰੈਕਟਰ ਵੀ ਜ਼ੋਰ ਘੱਟ ਲਾਉਂਦੇ ਆ, ਪੱਖੀ ਵੀ ਨਹੀਂ ਚੱਲਦੀ।
ਔਰ ਨਾ ਪੱਕੀ ਚੱਲਦੀ ਆ ਫਿਰ ਸਹੀ ਕੀ ਆ ਮੱਕੀ ਚ।
ਓਹੋ, ਐਂ ਕਰ ਨਹਾ ਕੇ ਬਹਿ ਜਾ ਕਰੋ, ਬੁਰਾ ਹਾਲ ਆ। ਇਹਨੂੰ ਮੱਕੀ ਕਹਿੰਦੇ ਆ, ਵੱਡਾ ਵੱਡਾ ਹੀ ਕੀ ਕਮਾਉਂਦੀ ਆ ਇਹ। ਇੱਧਰ ਮੁੰਡਿਆਂ ਦਾ ਫੁੱਲ ਜ਼ੋਰ ਲੱਗਿਆ ਪਿਆ, ਕਹਿੰਦੇ ਚੱਲ ਖਿੱਚ, ਇਹ
ਚੱਕ ਦਾਂਗੇ ਚੱਕ ਦਾਂਗੇ ਆ ਬਈਆ।
ਐਂ ਕਰਦੇ ਆ। ਕਿਉਂ
ਓਕੇ ਆ ਜਾਵਾਂ।
ਜਮਾ ਓਕੇ ਆ ਕੰਮ? ਚੱਲ ਗਰਾਊਂਡ ਕਾ ਚੱਕ ਦੇ ਲੈਫਟ।
ਚੱਕ ਬਈਆ।
ਟਰਾਲੀ ਗਈ ਖੁੱਬ ਇੱਥੇ ਮਿੱਤਰੋ, ਇਹ ਦੇਖੀ ਜਾਂਦੀ ਆ ਖਿੱਚਦਾ ਕਿ ਨਹੀਂ। ਲੈ ਗਿਆ ਲੈ ਗਿਆ ਲੈ ਗਿਆ, ਐਂ ਤਾਂ ਹਟਦਾ ਕਿਤੇ ਡਰਾਈਵਰ ਭੈੜਿਆ। ਲਓ ਵੀ ਮਿੱਤਰੋ, ਬੈਕ ਟਰਾਲੀਆਂ ਚੜਦੀਆਂ ਨਹੀਂ ਸੀ ਤੇ ਇੱਧਰ ਹੀ ਕੰਮ ਅੰਡਰਗਰਾਉਂਡ ਕਰਤਾ ਹੁਣ। ਉੱਤੋਂ ਦੀ ਆਹ ਰੈਂਪ ਬਣਾਤਾ, ਇੱਧਰ ਦੀ ਹੁਣ ਤਾਰਿਆ ਕਰਾਂਗੇ, ਉਧਰੋਂ ਲਿਆ ਕੇ ਉਧਰੋਂ ਸਿੱਧਾ ਚੜ ਜਾ ਕਰੂ ਟਰਾਲੀ। ਪਹਿਲਾਂ ਉਧਰੋਂ ਬੈਕ ਚੜਦੀ ਸੀ, ਟਰਾਲੀ ਸਿਰੇ ਆਉਂਦੀ ਨਹੀਂ ਸੀਗੀ। ਹੁਣ ਆਹ ਪੰਗਾ ਹੈਗਾ, ਥਾਂ ਹੈਗਾ ਪੋਲਾ, ਚਾਰ ਇਹਨਾਂ ਲੱਤੜਿਆ ਨਹੀਂ ਗਿਆ ਤੇ ਐਂ ਟਰੈਕਟਰ ਖੜ ਜਾਂਦਾ, ਹੌਲੀ ਹੌਲੀ ਤੁਰਦਾ ਹੁਣ, ਓਨਾ ਹੀ ਚਾਰ ਹੋਰ ਪੱਟ ਦਿੰਦਾ। ਖੁੱਬ ਗਿਆ ਮੈਨੂੰ ਤਾਂ ਲੱਗਦਾ, ਖੁੱਬ ਗਿਆ, ਹੁਣ ਪਾਉਣਾ ਪਊ ਟੋਚਣ। ਟਰਾਲੀ ਖੁੱਬ ਗਈ ਸੀ ਆਹ, ਉਹ ਜਿਹੜੀ ਖੁੱਬੀ ਸੀ, ਹੁਣ ਟੋਚਣ ਪਾ ਕੇ ਕੱਢੀ ਆ, ਐਂ ਟੋਚਣ ਪਾਇਆ। ਆਹ ਦੇਖ ਲਓ ਇਧਰ ਕੰਮ ਇਹਨਾਂ ਦੇ ਬਾਈ ਜੀ ਹੁਣਾਂ ਦੇ, ਆਹ ਦੇਖੋ ਆਹ ਕੰਮ ਆ ਇਹਨਾਂ ਦੇ, ਐਂ ਐਂ ਕਰਕੇ ਖਿੱਚਿਆ ਉਹ। ਆਹ ਦੇ ਪਹਿਲਾਂ ਇਹਨਾਂ ਦੇ ਆਪਸ ਵਿੱਚ ਟੋਚਣ ਪਾਏ, ਪੋਲੇ ਥਾਂ ਸੀ ਫਿਰ ਉਹਦਾ ਪਾਇਆ। ਆਹ ਦੇ ਹੁਣ ਆਹ ਪਾ ਕੇ ਖਿੱਚਿਆ ਇੱਧਰ ਅਰਤੀ ਟਰਾਲੀ ਵਿਹਲੀ। ਆਹ ਦੇ ਆਹ ਜਿਹੜਾ ਰੈਂਪ ਬਣਾਇਆ ਸੀ ਹੁਣ ਤਾਰਤਾ ਇੱਥੇ ਵੀ ਟਰਾਲੀ, ਐਂ ਲੋਟ ਆਇਆ ਕਰੂ। ਪੋਲਾ ਵਾਲਾ ਨਾ ਹਜੇ ਯਾਰ, ਇੱਕ ਤਾਂ ਲਤੜਿਆ ਨਹੀਂ ਗਿਆ, ਇੱਕ ਟਰਾਲੀ ਹੁਣ ਟਰਾਲੀ ਉਹਦੀ ਉੱਤੇ ਦੀ ਉੱਤੇ ਆ ਜਾਂਦੀ ਹੈ। ਪਹਿਲਾਂ ਆਹ ਬੰਦ ਕਰਿਆ, ਬੈਕ ਲਾਉਂਦੇ ਸੀ, ਹੁਣ ਚੱਲਦਾ ਕਰਿਆ ਇਹ। ਕਿਉਂ ਮੁੰਡਿਆ
ਹੋਰ ਕੱਢ ਲੈ ਟਰੈਕਟਰ ਓਏ।
ਕੱਢ ਲਿਆ। ਕੋਚ ਸਾਹਿਬ ਆਪ ਹੋਏ ਮੂਰੇ, ਹੁਣ ਦੋ ਟਰੈਕਟਰਾਂ ਨਾਲ ਲਤੜਨ ਲੱਗਿਆ। ਆਹ ਦੇ ਆਹ ਦੇਖ ਲਓ ਮੈਂਬਰ ਸਾਹਿਬ ਕਹਿੰਦਾ ਮੈਂ ਲਤੜਦਾ, ਰੈਂਕੂ ਨੂੰ ਕਹਿੰਦਾ ਤੈਨੂੰ ਤਾਂ ਹਿਸਾਬ ਹੈ ਨਹੀਂ। ਕਿਉਂ ਸਹੀ ਆ ਕੰਮ ਇਹਨਾਂ ਦੇ। ਆਹ ਦੱਬੀ ਫਿਰਦਾ, ਉਹ ਦੇਖ ਮੂਹਰੇ, ਉਹ ਦੇਖ ਕੀ ਕਰਦਾ। ਬਸ ਕੋਈ ਮੂੰਹ ਸਿਰ ਨਹੀਂ ਇਹਨਾਂ ਦਾ, ਜਿੱਧਰ ਨੂੰ ਜੀ ਕਰਦਾ ਘੁਮਾ ਦਿੰਦੇ। ਆਹ ਦੇਖ ਲਓ ਲੈ ਕਿੱਧਰੋਂ ਕਿੱਧਰ ਨੂੰ ਗਿਆ, ਦੇਖੋ ਲੈ ਕਿਵੇਂ ਲਤੜਦਾ। ਤਾਂ ਹੀ ਤਾਂ ਟਰੈਕਟਰ ਖੋਬਦੇ ਆ। ਪਰੇ ਹੋ ਜਾਓ ਤੁਸੀਂ, ਮੈਂ ਤਾਂ ਮੈਂ ਕਹਿੰਦਾ। ਲਓ ਵੀ ਮਿੱਤਰੋ, ਲੱਗਦਾ ਟਰਾਲੀ ਆ ਵੀ ਖੜ ਗਈ, ਹੋ ਗਿਆ ਕੰਮ। ਆ ਮੁੰਡੇ ਧੱਕਾ ਲਾਉਂਦੇ ਆ, ਚਲੋ ਵੀ ਚਲੋ। ਉਹ ਨਿਕਲ ਗਈ ਟਰਾਲੀ, ਲਾ ਦੇ ਧੱਕਾ, ਉਹ ਲਾ ਦੇ ਕਰ ਹੱਥ ਮਾੜਾ ਜਿਹਾ। ਚਲੋ ਚਲੋ, ਬੜਾ ਫਰਕ ਆ ਬਾਈ ਮੁੰਡਿਆਂ, ਜ਼ੋਰ ਹੀ ਬੜਾ, ਅੰਨਾ ਜ਼ੋਰ ਆ ਤਾਂ।
ਚੱਲ
ਚਲੋ ਚਲੋ ਚਲੋ, ਖੁੱਬ ਗਿਆ।
ਚੱਲ ਚੱਲ।
ਟੋਚਣਾ ਟੋਚਣਾ ਕੱਢਣਾ ਪਊ। ਇੱਕ ਡਰਾਈਵਰ ਸਾਡਾ ਮਾੜਾ ਜਿਹਾ ਗੱਲ ਘੱਟ ਮੰਨਦਾ ਯਾਰ।
ਲਾਤਾ ਥੱਲੇ, ਕਿੱਥੇ ਹਟਦਾ ਇਹ? ਅੱਜ ਤਾਂ ਥੱਲੇ ਲਾ ਕੇ ਖੜਾਤਾ। ਚਲੋ ਹੁਣ ਪਾਲੋ ਟੋਚਣ। ਲਓ ਬਈ, ਦੇਖਦੇ ਆਂ ਕੀ ਬਣਦਾ। ਆਹ ਦੇ ਖੜਾ ਝੋਟਾ, ਦੇਖੀ ਜਾਂਦੀ ਆ ਡਰਾਈਵਰ ਸਾਹਿਬ ਕੀ ਕਰਦੇ ਨੇ, ਟਰਾਲੀ ਨਿਕਲਦੀ ਆ ਕਿ ਨਹੀਂ। ਚਲੋ ਜੀ ਡਰਾਈਵਰ ਸਾਹਿਬ,
ਆ ਬੰਦਿਆਂ ਦਾ ਜ਼ੋਰ ਲੱਗਿਆ ਪਿਆ ਤੇ। ਇੱਧਰ ਪਿਆ, ਇੱਧਰ। ਓਏ ਆ ਦੇ, ਆ ਦੇ, ਕੀ ਹੋ ਗਿਆ ਐ ਬੈਠਾ?
ਇੱਥੇ ਉਹ ਦੂਜਾ ਪਾਉ ਲੰਬਾ।
ਦੇਖੋ ਕਹਿੰਦੇ ਯਰਕਮਾ ਅੱਗੇ ਮਿੱਟੀ ਤੇ ਹੀ ਕੰਮ, ਹੁਣ ਚਾਰ ਤੇ ਆ। ਹੁਣ ਮਹੀਨਾ ਤਾਂ ਲੱਗ ਜੂ ਸਾਰਿਆਂ ਦਾ ਚਾਰ ਪਾਉਣ ਨੂੰ, ਹਨਾ ਚਾਚੂ?
ਜਮਾਂ ਲਾਜ਼ਮੀ ਮਹੀਨਾ ਕੀ ਮਹੀਨਾ ਪਊਗਾ।
ਹਨਾ ਲੱਗ ਜੂ? ਅੱਗੇ ਮਿੱਟੀ ਤੇ ਲਾਇਆ ਸੀ ਹਨਾ ਮਹੀਨਾ। ਓਏ
ਆ ਲੁਪੜੀ ਰੱਖਦਾ ਪੈ ਚਾਰ ਪਾਉਂਦੇ।
ਵੀਰੇ ਟੋਚਨ ਤਾਂ ਲਿਆ ਪਾ, ਹੁਣ ਦੇਖੋ ਪਰੇ ਹੋ ਜਾ ਮੁੰਡਿਓ, ਜ਼ੋਰ ਬਹੁਤ ਆ, ਜ਼ੋਰ ਬਹੁਤ ਆ ਦੋਨਾਂ ਚ, ਭਾਈ ਭਾਈ ਆ ਦੋਨੇ। ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ। ਦੇਖੀ ਜਾਊ, ਦੇਖੀ ਜਾਊ, ਦੇਖੀ ਜਾਊ। ਆ ਗੋਲਡ ਕਰਤਾ ਕੰਮ, ਗੋਲਡ ਲਵੀ ਕਾ ਗੋਲਡ ਕਰਤਾ ਕੰਮ,
ਨਹੀਂ, ਉਹ ਮਿੱਟੀ ਆਈ।
ਲਵੀ ਕਾ ਗੋਲਡ ਕਰਤਾ। ਕੀ ਹੋ ਗਿਆ?
ਮਗਰ ਪਾ ਲਓ।
ਉਹ ਖੜਦਾ
ਓਏ, ਮੈਂ ਤਾਂ ਕਹਿੰਦਾ ਬੈਗ ਹੀ ਖਿੱਚ ਲੈਣੇ ਅੱਗੇ ਨੂੰ।
ਬੈਗ ਹੀ ਹਿੱਟਣਾ ਪਊ ਯਾਰ।
ਕਾਲਾ ਵੀ ਬਾਹਰ ਨਹੀਂ ਕਰ ਲਈ।
ਓਏ ਆ ਆ ਵੀਰੇ ਪਰਾਂ ਕਰਾਂ ਰੇਤਾ ਜਾਂ ਇੱਥੇ ਥੱਲੇ ਰੱਖ ਦੇ। ਉਹ ਕਸਗਾ ਜਾਂ ਕਿੱਥੇ ਹੈਗਾ? ਆ ਕੱਢ ਲਿਆ ਕੱਲਾ ਤਾਂ, ਆ ਕੱਢ ਲਿਆ ਟਰੈਕਟਰ, ਬੜਾ ਔਖਾ ਖੁੱਬਿਆ ਬਾਈ।
ਆਪ ਬਹਿੰਦੇ ਹੋਏ ਡਰਾਈਵਰ ਸਾਹਿਬ, ਹੁਣ ਕੀ ਕਹਿਣਾ ਡਰਾਈਵਰੋ?
ਦੇਖੀ ਜਾਂਦਾ ਤੇ
ਬੱਸ ਤੇਰੀ ਵੀ ਚਲਾਈ ਵੀ ਆ ਨਾ ਮੁੰਡਿਆ, ਹਨਾ ਚਲਾਈ ਵੀ ਆ ਨਾ? ਚੱਕ ਹੁਣ ਆਏ ਪਾ ਲਿਆ ਟੋਚਨ ਕੜਿੰਗਾ। ਕੀ ਕਹਿਣਾ ਹਾਲੈਂਡ ਵਾਲਿਓ, ਕੀ ਕਹਿਣਾ ਹਾਲੈਂਡ ਵਾਲੇ? ਉਹ ਖੜਾ ਉਹਦਾ ਵਿਹਲਾ ਕੀਤਾ ਕਿਵੇਂ?
ਇੱਧਰ ਦੀ ਆਉਣਾ ਪਊ।
ਹੁਣ ਕੀ ਗੱਲ ਹੋ ਗਈ?
ਟਰਾਲੀ ਆਏ ਲਿਆ ਕੇ ਆਏ
ਬੱਸਾਂ ਚਲਾਈਆਂ ਦਾ ਕੋਈ ਫਾਇਦਾ ਨਹੀਂ ਹਨਾ।
ਫਾਇਦਾ ਹੁਣ ਮੈਂ ਹੀ ਕਰਾਂ, ਪਹਿਲਾਂ ਨਾ ਖਬੋ ਬੈਠੇ ਥੱਲੇ ਦਾ ਲਾਈ ਬੈਠੇ, ਮੈਂ ਹੀ ਕਰਾਂ।
ਕਿਵੇਂ ਕਬੋਇਆ ਆਈਗਾ
ਹਾਂ ਮੈਂਬਰ ਸਾਹਿਬ
ਵੱਡਾ ਤੇਰੇ ਵੱਡੇ ਵੀਰ ਜੀ ਨੇ ਹਨਾ। ਕੀ ਕਹਾਣੀ ਆ ਹੁਣ? ਹਾਂ ਦੇਖ ਮੁੰਡੇ ਦੀਆਂ ਲਾਈਟਾਂ ਜਗਦੀਆਂ ਕਹਿੰਦੇ ਰੰਗ ਬਰੰਗੀਆਂ। ਖੜ ਜਾ, ਫਲੈਸ਼ ਫਲੈਸ਼ ਵਜਾ ਕੇ ਦਿਖਾਉਣੇ ਆ ਤੁਹਾਨੂੰ। ਤੇ ਕਰੋ ਕਹਿੰਦੇ ਮੀਟਰਾਂ 'ਚ ਕਾਸੇ ਦੀ ਘਾਟ ਨਹੀਂ ਹਨਾ।
ਹੋਰ ਹੁਣ ਉਹ ਟਰੈਕਟਰ
ਉਹ ਲਿਆ ਟਰੈਕਟਰ।
ਆਹ ਟਰਾਲੀ ਦਿੱਤੀ ਕੱਢ, ਹੁਣ ਕੱਲਾ ਟਰੈਕਟਰ ਕੱਢ ਕੇ ਕਹਿੰਦੇ ਮੈਨੂੰ ਲੱਗਦਾ ਕੱਲਾ ਵੀ ਨੀ ਨਿਕਲਦਾ ਕਿ ਨਿਕਲਦਾ ਓਏ ਬੱਬੂ? ਕੱਲਾ ਨਿਕਲਦਾ, ਨਿਕਲਦਾ ਨਹੀਂ।
ਕੱਲਾ ਨਹੀਂ ਆ ਰਿਹਾ ਬਾਹਰ।
ਟੋਚਨ ਪਾ
ਕੱਲਾ ਟਰਾਲੀ ਫਿਰ ਸੰਗਲਾਂ ਨਾਲ ਕੱਢਣੀ ਆ ਕਹਿੰਦੇ ਦੋਵਾਂ ਨਾਲ। ਇੱਕ ਤਾਂ ਬੰਦੇ ਬਾਹਲੇ ਇਕੱਠੇ ਹੋਏ ਪਏ ਆ, ਘੱਟੋ ਘੱਟ ਵੀਹ ਜਾਣੇ ਆ। ਇੱਕ ਕੋਈ ਕੋਈ ਰਹਿ ਕਹਿੰਦਾ, ਕੋਈ ਕੋਈ ਰਹਿ ਕਹਿੰਦਾ। ਆਹ ਬੰਦਾ ਮੇਨ ਆ ਸਾਡਾ ਸਵੇਰ ਦਾ ਬੰਦਾ। ਕਿਵੇਂ ਹੋ ਜੀ?
ਠੀਕ ਆ, ਠੀਕ ਆ।
ਮੇਨ ਹੈ।
ਤਿੰਨ ਪਾ ਲਓ ਆਪਣਾ ਦੂਜੇ ਪਾਉ।
ਤਿੰਨ ਪਾਉਣੇ ਟਰੈਕਟਰ ਨਾ, ਕੀ ਹੋ ਗਿਆ ਹੁਣ?
ਉਹ ਨਹੀਂ ਹੋਇਆ, ਹੁਣ ਕੀ ਹੋਣਾ?
ਨਾ ਨਾ ਟਰੈਕਟਰ ਇੱਧਰ।
ਉਹ ਨਹੀਂ ਆਈ ਹੁੰਦਾ।
ਹੈ?
ਨਾ ਨਾ, ਮੈਨੂੰ
ਮੂੰਹ ਚ ਵਾੜ ਦੇ ਫੋਨ।
ਨਾ ਨਾ।
ਕੱਲਾ ਵੀ ਨੀ ਨਿਕਲਿਆ ਕਹਿੰਦੇ, ਕੱਲਾ ਵੀ ਨੀ ਨਿਕਲਿਆ ਓਏ। ਆਹ ਦੇ ਟੋਚਨ ਟੋਚਨ ਲੈਤਾ ਪਾ, ਟਰਾਲੀ ਕੱਢੀ ਵੀ ਆ ਹੁਣ। ਕੱਲਾ ਵੀ ਨੀ ਨਿਕਲਦਾ ਦੋਨਾਂ ਨਾਲ। ਲੈ ਹਾਏ ਓਏ, ਟਰੈਕਟਰ ਕੱਲਾ ਵੀ ਨੀ ਨਿਕਲਦਾ ਓਏ। ਕੱਲਾ ਵੀ ਨੀ ਨਿਕਲਦਾ ਕਹਿੰਦੇ। ਨਾ, ਕੱਲਾ ਵੀ ਨੀ ਨਿਕਲਦਾ। ਕੀ ਗੱਲ ਆ ਹੋਲੈਂਡ ਵਾਲਿਓ, ਕੀ ਗੱਲ ਆ? ਆਹ ਦੇਖੋ, ਆਹ ਹੋ ਗਿਆ ਕੰਮ। ਟਰਾਲੀ ਜੀ ਹੁਣ ਦੇਖੋ ਕੀ ਲੱਗਦਾ ਟਰਾਲੀ ਨੂੰ।
ਓਏ ਖੜ ਜਾ, ਉਧਰ ਉਧਰ ਨਿਕਲੂ ਮੇਰੇ ਖਿਆਲ ਤਾਂ ਹੀ ਉਧਰ ਉਧਰ ਟਰੈਕਟਰ ਹੀ ਤੁਰਦਾ ਉਹ।
ਆਹ ਟੋਚਨ ਖਿੱਚਦੇ। ਹਾਂਜੀ।
ਉਹ ਖੜ ਜਾ, ਖੜ ਜਾ।
ਕੀ ਗੱਲ ਆ ਫਿਰ ਬਾਈ ਹੋਲੈਂਡ ਵਾਲਿਓ, ਦਸ ਮਾੜਾ ਜਿਹਾ ਬੋਲ ਕੁਛ ਹੈ।
ਓਕੇ ਫਲਰ ਪੋਟਾ ਓਕੇ।
ਯਾਰ ਕੋਕਾ ਕਿਹਦਾ ਗਾ ਓਏ? ਉਧਰ ਹੁਣ ਟਰਾਲੀ ਜੀ ਦੇਖਦੇ ਆ, ਨਿਕਲਦੀ ਆ ਕਣੀਆਂ ਹੀ ਕਢਾਉਣੀ ਪੈ ਜੇ। ਲੱਛਣਾ ਮੈਨੂੰ ਲੱਗਦਾ ਬਾਬਾ ਬੋਲੂ ਹਨਾ ਸਵੇਰ ਦਾ ਹੈ ਓਏ, ਹਨਾ? ਕਿੰਨੇ ਕਿੱਲੇ ਆਏ? ਦੋ ਕਿੱਲੇ ਪਏ ਆ ਮੈਨੂੰ ਲੱਗਦਾ। ਹੁਣ ਆ ਲਿਆਂਦਾ।
ਫੜ ਕੇ ਨੂੰ ਇੱਥੇ
ਬਾਬਾ ਬੋਲੂ ਸਵੇਰ ਦਾ। ਟਰਾਲੀ ਦਾ ਚੱਕ ਲਈ ਮੇਰੇ ਵੀਰੇ, ਉਹ ਕਹਿੰਦੇ।
ਮਾੜਾ ਮਾੜਾ ਬੈਕ ਆਉਣ, ਜਾਣ ਦੇ, ਜਾਣ ਦੇ, ਬੈਕ ਕਰੀਏ ਮਾੜਾ ਮਾੜਾ। ਲੈਫਟ ਚੱਕ ਲਾ, ਕੋਈ ਨਹੀਂ, ਕੋਈ ਨੀ, ਚੱਕੀ ਜਾਂਦੇ।
ਪਤਾ ਲੱਗੂ ਹੁਣ।
ਚੱਲ ਚੱਲ, ਚੱਕ ਚੱਕ ਚੱਕ, ਹੋਰ ਚੱਕ।
ਚੱਲ ਚੱਲ ਚੱਲ, ਜਮਾ ਸਿਰੇ ਲਾ ਦੇ।
ਓਏ ਪਾਈ ਟਰਾਲੀ
ਲਾ ਦੇ, ਲਾ ਦੇ, ਲਾ ਦੇ, ਸਿਰੇ ਲਾ ਲੈਂਦੇ ਨਾਲ ਦਾ ਚੱਕ ਕੇ ਰੱਖ ਲੂ। ਆ ਖੜ ਜਾ ਓਏ। ਅੱਜ ਕੰਮ ਟੇਢਾ ਹੋ ਗਿਆ ਬਾਈ।
ਹਾਂ, ਕੀ?
ਆਹ ਦੇਖ ਕੀ ਹੋਈ ਜਾਂਦਾ ਇੱਧਰ।
ਆਏ ਨੂੰ ਲਿਆ ਇਹਨੂੰ ਓਏ।
ਆਹਾ, ਲੱਗ ਜੂ ਪਤਾ ਹੈ ਅੱਜ।
ਅੱਜ ਪਤਾ ਲੱਗੂ ਜੱਟਾਂ ਦੇ ਜ਼ੋਰਾਂ ਦਾ।
ਭੈਣ ਪਤਾ ਤਾਂ ਲੱਗ ਹੀ ਜਾਂਦਾ ਮਿੱਟੀ ਵੇਲੇ ਦਾ, ਮਿੱਟੀ ਵੇਲੇ ਦਾ ਪਤਾ ਹੀ ਨਹੀਂ ਲੱਗਿਆ ਹਜੇ।
ਕੁੰਡੀਆਂ ਦੇਖਾ ਸਿੰਘ ਫਸ ਗਏ ਹੁਣ ਨਿੱਤ ਨੂੰ ਬੜੇਵੇਂ ਖਾਣੀ।
ਨਹੀਂ ਆਇਆ ਤਾਂ ਫਿਰ ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਕੀ ਕੁਛ ਕਰਦੇ ਹੁੰਦੇ ਆ।
ਮਹੀਨਾ ਮਿੱਟੀ ਤੇ ਲੱਗਾ, ਮਹੀਨਾ ਮੈਨੂੰ ਲੱਗਦਾ ਚਾਰ ਤੇ ਲੱਗੂ।
ਆਹ ਬਾਈ ਹੁਣ ਦੇਖ ਕੇ ਪਾਊ।
ਜਾਣ ਦੇ ਝੋਸੇ ਹੁਣ।
ਭਾਵੇਂ ਨਾ ਬਲੌਗ ਬਣਾਉਂਦਾ।
ਪਰੇ ਹੋ ਜਾਓ ਹੁਣ ਕਹਿੰਦੇ
ਪੈ ਗਈ ਓਏ, ਪੈ ਗਈ ਓਏ, ਹੁਣ ਜਾਊ ਜਾ ਜਾ ਨਾਲ
ਪਤਾ ਲੱਗ ਜੂ ਅੱਜ
ਚੱਕੇ ਦੇ ਜ਼ੋਰ ਦਾ।
ਦੇਖੀ ਅੱਜ ਬਾਈ, ਮੇਰੇ ਹਿਸਾਬ ਨਾਲ ਨਿਕਲ ਜੂ ਯਾਰ।
ਕੀ ਗੱਲ ਆ। ਕੀ ਓਏ ਓਏ ਕੀ ਗੱਲ ਆ ਖੱਟੀ ਟੀ ਸ਼ਰਟ ਵਾਲਿਓ?
ਬਾਈ ਯਾਰ ਮਾੜੀ ਹਾਲਤ ਹੀ ਆ।
ਨਿਕਲ ਜੂ ਟਰਾਲੀ?
ਨਹੀਂ, ਮੇਰੇ ਹਿਸਾਬ ਨਾਲ ਨਹੀਂ।
ਏ ਲੈ ਜੂ ਲੈ ਜੂ। ਇਹ ਕਿਹੜਾ ਬਾਹਰਲੀ ਕੰਪਨੀ ਆ, ਇਹਦਾ ਇੱਧਰਲੀ ਆ। ਇਹ ਕਿਹੜਾ ਬਾਹਰਲੀ ਕੰਪਨੀ ਆ?
ਕਹਿੰਦੇ ਮੁੰਡਿਆਂ ਦੇ ਲੜਦਾ ਸੀਗਾ ਮੱਛਰ, ਤੇ ਮੁੰਡਿਆਂ ਨੇ ਮੱਛਰ ਤੋਂ ਬਚਣ ਦੇ ਮਾਰਿਆਂ ਨੇ ਪੀਂਘੇ ਪੀਂਘੇ 'ਚ ਬਹਿ ਗਏ। ਇੱਕ ਤਾਂ ਲੱਗਦੀ ਸੀ ਗਰਮੀ ਵਾਲੀ। ਆਹ ਦੇਖੋ ਬੈਠੇ ਤਿੰਨੇ ਜਣੇ, ਤੇ ਨਾਲੇ ਕਰਤਾ ਭਾਰ ਬੋਰੀਆਂ ਦਾ ਬਈ ਚਾਰ ਵਧੀਆ ਲਤੜਿਆ ਜਾਵੇ।
ਚਾਰ ਵਧੀਆ ਲੱਗਦਾ ਜਾਂਦਾ ਕਹਿੰਦੇ।
ਆਹ ਦੇਖੋ ਬੈਠਿਆ ਵਿੱਚ ਪੀਂਘੇ ਦੇ, ਆਹ ਡਰਾਈਵਰ ਆ ਸਾਡਾ ਜੀ। ਸਾਰੇ ਜਣੇ ਇਹਦੇ ਵਧੀਆ ਬੈਠਾ, ਨਾ ਇਹਦਾ ਚਾਰ ਲਤੜਿਆ ਜਾਂਦਾ, ਨਾ ਇਹ ਤਿੰਨ ਚਾਰ ਬੋਰੀਆਂ ਨੇ।
ਸਾਰੇ ਜਾਣੇ ਜੀ
ਆਹ ਸਾਡੇ ਮੈਂਬਰ ਸਾਹਿਬ ਆ, ਨਾਲੇ ਅਸੀਂ ਲੈਨੇ ਆ ਝੂਟੇ, ਨਾਲੇ ਤਾਂ ਝੂਟੇ ਲੈਨੇ ਆਗੇ, ਨਾਲੇ ਹਵਾ ਲੱਗਦੀ ਹੈਗੀ, ਨਾਲੇ ਚਾਰ ਲਤੜਦੇ ਆ। ਬਾਹਲੇ ਕੰਮ ਕਰਦੇ ਆ ਮੁੰਡੇ। ਬੰਦੇ ਤਾਂ ਆਪਣੇ ਹੰਬਾਂ ਲੱਗੇ। ਆਹ ਦੇਖੋ ਪਿਆ, ਦੇਖੋ ਲੈ, ਆਹ ਦੇ ਬੈੱਡ ਤੇ ਪਿਆ ਮੁੰਡਾ।
ਨਜ਼ਾਰੇ ਦਾ ਬੇਟਾ।
ਆਹ ਕਾਗਜ਼ ਪਾੜਤਾ ਇੱਧਰ ਮੁੰਡੇ ਨੇ, ਟਰਾਲੀ ਲਾ ਕੇ ਗਿਆ।
ਆਈ ਪਤਾ ਪੈਸਾ ਬਈ ਉਹ ਲੈ ਹੈਂ
ਆਹ ਕੋਈ ਪੜ ਗਿਆ।
ਕੀ ਪਤਾ
ਆਹ ਦੇਖੋ ਪਿਆ, ਕਿਉਂ
ਹਾਂ,
ਪਿਆ ਨਾ ਫਾਈਵ ਸਟਾਰ ਹੋਟਲ 'ਚ ਹੈ, ਬਹੁਤ ਪੋਲਾ ਹਨਾ, ਅੱਠ ਇੰਚੀ ਕਰਦਾ ਹੈਗਾ।
ਪੂਰਾ ਵਧੀਆ ਵੀਰੇ ਬੈੱਡ ਆ ਇਹ। ਬਹੁਤ ਪੁੱਲ ਹਾਂ, ਨਜ਼ਾਰਾ ਤਾਂ ਪੈ ਕੇ ਦੇਖ
ਨਜ਼ਾਰਾ ਆਉਂਦਾ
ਦੇਖ ਪੈ ਕੇ
ਲੈ, ਦੇਖ
ਨਾ ਭਰਾਵਾ।
ਲਓ ਲਾਓ
ਦੇਖ, ਸੌ ਜੰਪ ਦਿੰਦੇ ਆ ਕਿ ਨਹੀਂ ਸਪਰਿੰਗ ਜੇ, ਕਿਉਂ?
ਪੈ ਜਾ, ਦੇਖ ਭੈਣਾ ਨਜ਼ਾਰਾ ਦੇਖਣਾ ਹੈਂ।
ਓਕੇ ਜਮਾ।
ਲਓ ਬਈ ਚਾੜਦਾ ਟਰੈਕਟਰ ਤਾਂ ਹਾਂ ਦੇਖਦੇ ਆ ਸੌਖਾ ਚੜ ਜੂ ਕਿ ਨਹੀਂ। ਐਂ ਟੱਕਰ ਕੇ ਚੜਦਾ ਦੇਖੋ, ਐਂ ਚੜਦਾ ਨਹੀਂ ਤਾਂ ਕਿੱਥੇ। ਕਿਉਂ ਕੀ ਕਹਿੰਦੇ ਹੋ ਜੀ?
ਜੀ ਮੇਰੇ ਕੋਲ ਇਹ ਦੱਬ ਗਿਆ ਬਸ ਫਿਰ।
ਅੱਛਾ ਯਾਰ ਐਡੀ ਗੱਲਬਾਤ ਆ। ਐ ਆ ਬਈ ਡਰਾਈਵਰ ਨੂੰ ਆਪਦੇ ਤੇ ਮਾਣ ਆਗਾ, ਟਰੈਕਟਰ ਤੇ ਹੀ ਮਾਣ ਹੁੰਦਾ ਬੰਦੇ ਨੂੰ ਵੀ ਮੈਂ ਹਾਂ ਨਹੀਂ ਦਬਣ ਦਿੰਦਾ। ਐਂ ਤਾਂ ਛੇਤੀ ਖੜਨ ਵੀ ਨਹੀਂ ਦਿੰਦਾ, ਭੈੜਾ ਐਂ ਦਾ ਮੁੰਡਾ। ਬੜਕ ਦੇਖ ਬੜਕ। ਕੀ ਕਰੀਏ ਬਾਈ, ਬੰਦੇ ਕੰਮ ਕਰਦੇ ਹੰਬ ਜਾਂਦੇ ਆ। ਆਹ ਤੁਹਾਨੂੰ ਇੱਕ ਵੈਰਾਈਟੀ ਦਿਖਾਵਾਂ, ਆਹ ਦੇਖੋ ਸੁੱਤਾ ਪਿਆ ਪੀਂਘੇ 'ਚ। ਕਿਉਂ ਓਏ ਕੀ ਹਾਲ ਆ ਇਹਦਾ?
ਉਹ ਵਜਨ ਵਧਾਇਆ ਵਾ।
ਉਹ ਵਜਨ ਵਧਾਇਆ,
ਹਾਂ, ਉਹ ਦਸ ਚਾਰ ਉਹ ਨਹੀਂ ਹੋਣਾ ਸੀਗਾ।
ਲਤੜਿਆ ਹੀ ਸੀ ਜਾਂਦਾ। ਆਹ ਦੇਖ ਲਓ ਬਈ ਬੰਦੇ ਐਂ ਸੁੱਤੇ ਪਏ ਆ।
ਹਾਂ, ਤਾਂ ਕਰਕੇ।
ਕਿਉਂ ਬ੍ਰੈਡ ਗਏ? ਆਹ ਦੇਖੋ ਸੁੱਤੀ ਪਈ ਆ ਵੈਰਾਈਟੀ, ਸੁੱਤੀ ਪਈ ਆ। ਲਓ ਮਿੱਤਰੋ, ਟਾਈਮ ਇੱਕ ਵੱਜ ਗਿਆ ਰਾਤ ਦੇ, ਚਾਰ ਪਾਈ ਜਾਂਦੇ ਆ ਹਜੇ,
ਹਜੇ ਤਾਂ ਅੱਧਾ ਪਿਆ ਚਾਰ।
ਚਾਰ ਹਜੇ ਪਿਆ ਬਹੁਤ ਆ ਕੰਮ।
ਆ ਕੀ ਕਰੀ ਜਾਂਦਾ?
ਆਹ ਬੰਦਾ ਯਾਰ ਨਾ ਦਾ ਚਾਰ ਲਾਉਂਦਾ ਗਾ ਨਾ ਛੱਡਦਾ ਗਾ, ਪਤਾ ਨਹੀਂ ਕਰੀ ਕੀ ਜਾਂਦਾ। ਉਧਰੋਂ ਮੂਹਰੇ ਟਰਾਲੀ ਲਈ ਖੜਿਆ।
ਉਹ ਪੀਂਘੇ ਜਿਹੜਾ ਉੱਥੇ ਲਈ ਖੜਾ।
ਵੀ ਕਿਸ ਦੇਖ ਇੱਕ ਬੰਦਾ ਜਰਕਾ।
ਇੱਕ ਬੰਦਾ ਪੀਂਘੇ ਸੁੱਤਾ ਪਿਆ। ਤੋਰ ਲਾ ਭਾਈ, ਇਹ ਮੈਂ ਕਹਿੰਦਾ ਖਬੋਊਗਾ ਮੈਨੂੰ ਲੱਗਦਾ ਹਨਾ।
ਲੱਗਦਾ ਕਬੋ
ਦੇਖਦੇ ਆਂ ਖਬੋਊਗਾ ਕਿ ਲੈ ਜਾਊਗਾ।
ਅੜਦੀ ਆ ਨਾ ਲੈਫਟ ਜੀ।
ਰੇਸਾਂ ਹੀ ਦੇਈ ਜਾਂਦਾ ਪਤੰਦਰ। ਚਲੋ ਚਲੋ ਜੀ ਚਲੋ, ਇਹ ਚੱਲ ਤੋਰ ਲਿਆ। ਚੱਲ ਚੱਲ ਚੱਲ,
ਨਹੀਂ ਕੁੱਪਣ ਨਹੀਂ ਦਿੰਦਾ।
ਬਚ ਗਿਆ।
ਬੱਸ ਵਾਲਾ ਡਰਾਈਵਰ ਆ।
ਇਹ ਬੱਸਾਂ ਚਲਾਈਆਂ ਇਹਨੇ ਮੁੰਡੇ ਨੇ, ਬਚ ਗਿਆ ਖੁੱਬਣ ਤੋਂ। ਆਹ ਦੇਖ ਲਓ ਬਈ ਬੰਦੇ ਨਜ਼ਾਰੇ ਲੈਂਦੇ, ਐਂ ਟਾਈਮ ਪਾਸ ਕਰਦੇ ਆ, ਨਹੀਂ ਤਾਂ ਕਿੱਥੇ ਹੁੰਦਾ ਟਾਈਮ ਪਾਸ, ਮੱਛਰ ਵਾਲਾ। ਐਂ ਨਜ਼ਾਰੇ ਲੈਂਦੇ ਆ ਦੇ। ਚੱਲ ਵੀ ਮੁੰਡਿਆ ਲਾ ਦੇ ਜ਼ੋਰ, ਚੱਲ ਚੱਲ ਚੱਲ, ਇਹ ਇਹਦੇ ਨਾਲ ਉੱਠੇਗਾ। ਚੱਲ ਚੱਲ ਚੱਲ, ਨਹੀਂ ਪਲਟਦੀ, ਨਹੀਂ ਪਲਟਦੀ, ਨਹੀਂ ਟੁੱਟਦਾ।
ਮੈਂ ਕਹਿੰਦਾ ਰੱਸਾ ਨਾ ਤੋੜ ਦੇ ਇਹ।
ਮਿੱਤਰੋ ਮਸ਼ੀਨ ਹੋ ਗਈ ਖਰਾਬ, ਕੰਮ ਗਿਆ ਸਾਰਾ ਖੜ। ਦੇਖਦੇ ਆ ਹੁਣ ਜੇ ਦੂਜਾ ਟਰੈਕਟਰ ਆਉਂਦਾ, ਦੂਜੀ ਮਸ਼ੀਨ ਆਉਂਦੀ ਆ, ਠੀਕ ਆ, ਨਹੀਂ ਫਿਰ ਜੋ ਕੱਲ੍ਹ ਨੂੰ ਠੀਕ ਹੋਈ ਉਦੋਂ ਚਲਾਵਾਂਗੇ। ਖਰਾਬ ਹੋ ਗਈ ਹੁਣ ਮਸ਼ੀਨ, ਇਹਦੇ ਬੈਰਿੰਗ ਜੇ ਟੁੱਟ ਗਏ। ਸਵੇਰ ਦੇ ਬਾਈ ਪੰਜ ਵੱਜ ਗਏ, ਸਾਰੀ ਰਾਤ ਇੱਥੇ ਫਿਰਦੇ ਰਹੇ ਖੇਤ। ਚਲੋ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Bye bye.